ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਿੱਖ ਸਮਾਜ ਦੇ ਅੰਦਰ ਇੱਕ ਮੁਸ਼ਕਲ ਦਰਪੇਸ਼ ਆ ਰਹੀ ਹੈ ਔਰ ਉਹ ਮੁਸ਼ਕਲ ਇਹ ਹੈ ਕਿ ਜਦੋਂ ਅਸੀਂ ਬਾਣੀ ਨੂੰ ਲੈ ਕੇ ਅਰਥਾਂ ਦੇ ਅਨਰਥ ਕਰਦੇ ਹਾਂ, ਕਰਨ ਵਾਲੇ ਵੀ ਕਨਫਿਊਜ਼ ਤੇ ਸੁਣਨ ਵਾਲੇ ਵੀ ਕਨਫਿਊਜ਼, ਕਿਉਂਕਿ ਜਦੋਂ ਸਹੀ ਸੇਧ gurbani ਦੀ ਕਿਸੇ ਤੱਕ ਪਹੁੰਚੇ ਨਾ, ਤੇ ਬੰਦਾ ਤੁਰੇਗਾ ਕਿਹੜੇ ਰਾਹ ਦੇ ਉੱਤੇ? ਕਨਫਿਊਜ਼ ਹੀ ਰਹੇਗਾ। ਹੁਣ ਇਹ ਹੈ ਕਿ ਪੰਕਤੀ ਅਸੀਂ ਚੁੱਕਣੇ ਆ ਜਿਹੜੀ, ਉਹ ਚੁੱਕਣੇ ਆ ਅਸੀਂ gurbani ਦੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚੋਂ। ਪਰ ਜਿਹੜੇ ਅਸੀਂ ਅਰਥ ਪਰੋਸਨੇ ਆ, ਜਿਹੜੇ ਅਸੀਂ ਅਰਥ ਕਰਦੇ ਆ, ਉਹ ਅਰਥ ਅਸੀਂ ਕਰਦੇ ਆ ਵੇਦਾਂ ਵਾਲੇ, ਸ਼ਾਸਤਰਾਂ ਵਾਲੇ, ਜਾਂ ਜਿਹੜੇ ਹਿੰਦੂ ਮਿਥੋਲੋਜੀ ਨੇ ਸਾਡੀ ਝੋਲੀ ਵਿੱਚ ਪਾਏ, ਉਹ ਅਰਥ ਅਸੀਂ ਲੋਕਾਂ ਦੇ ਸਾਹਮਣੇ ਪਰੋਸ ਦਿੰਦੇ ਹਾਂ। ਔਰ ਇਹਦੇ ਸੰਬੰਧ ਵਿੱਚ ਮੈਂ ਦੋ ਚਾਰ ਨੁਕਤੇ ਤੁਹਾਡੇ ਨਾਲ ਅੱਜ ਸਾਂਝੇ ਕਰਨੇ ਚਾਹਾਂਗਾ। ਜਿਸ ਵੀ ਪ੍ਰਚਾਰਕ ਨੂੰ, ਜਿਸ ਵੀ ਮਨੁੱਖ ਨੂੰ, ਜਿਸ ਵੀ ਸਾਧ ਬਾਬੇ ਨੂੰ gurbani ਦੀ ਕਾਮਨ ਸੈਂਸ ਨਹੀਂ ਨਾ ਪਤਾ, ਉਹ ਆਪ ਵੀ ਕਨਫਿਊਜ਼ ਰਹੇਗਾ ਤੇ ਜਿਹਨੂੰ ਕੁਝ ਸੁਣਾਏਗਾ ਉਹਨੂੰ ਵੀ ਕਨਫਿਊਜ਼ ਕਰੇਗਾ। ਮੈਂ ਇੱਕ ਐਗਜ਼ਾਮਪਲ ਪਹਿਲਾਂ ਦੇ ਦਿੰਦਾ। ਜਿਵੇਂ ਤੁਸੀਂ ਰੋਜ਼ ਰਹਿਰਾਸ ਸਾਹਿਬ ਦੀ ਬਾਣੀ ਦੇ ਅੰਦਰ ਪੜ੍ਹਦੇ ਹੋ ਕਿ ਕਾਹੇ ਰੇ ਮਨ ਚਿਤਵਹਿ ਉਦਮ ਜਾਂ ਆਹਰ ਹਰ ਜੀਉ ਪਰਿਆ। ਹੁਣ ਠੀਕ ਦੂਜੇ ਪਾਸੇ gurbani ਦੇ ਅੰਦਰ ਇਹ ਵੀ ਪੰਕਤੀ ਆਉਂਦੀ ਕਿ ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਹੁਣ ਜਦੋਂ ਦੋਵੇਂ ਪੰਕਤੀਆਂ ਬਰਾਬਰ ਰੱਖੋਗੇ ਤੇ ਤੁਹਾਨੂੰ ਇੱਕ ਐਵੇਂ ਲੱਗੇਗਾ ਵੀ ਇੱਕ ਥਾਂ ਤੇ ਗੁਰੂ ਜੀ ਹੋਰ ਕੁਝ ਕਹਿ ਰਹੇ ਨੇ, ਇੱਕ ਥਾਂ ਤੇ ਗੁਰੂ ਜੀ ਕੁਝ ਹੋਰ ਕਹਿ ਰਹੇ ਨੇ, ਆਪਣੀ ਗੱਲ ਦਾ ਆਪੇ ਹੀ ਖੰਡਨ ਕਰ ਰਹੇ ਨੇ। ਪਰ ਗੁਰੂ ਪਾਤਸ਼ਾਹ ਦੀ ਬਾਣੀ ਆਮ ਬੁਲਾਰਿਆਂ ਵਰਗੀਆਂ ਗੱਲਾਂ ਨਹੀਂ ਹੈ, ਪ੍ਰਚਾਰਕਾਂ ਵਰਗੀ ਕਨਫਿਊਜ਼ਨ ਨਹੀਂ ਹੈ ਕਿ ਜਿਹੜਾ ਪ੍ਰਚਾਰਕ ਅੱਜ ਕੁਝ ਕਹਿ ਰਿਹਾ ਹੈ, ਤੁਸੀਂ ਸੁਣ ਕੇ ਵੇਖਿਓ ਅਗਲੇ ਦਿਨ ਆਪਣੀ ਗੱਲ ਨੂੰ ਆਪੇ ਹੀ ਖੰਡਨ ਕਰੀ ਜਾ ਰਿਹਾ, ਕੱਲ੍ਹ ਕੁਝ ਹੋਰ ਕਿਹਾ ਸੀ, ਅੱਜ ਕੁਝ ਹੋਰ ਕਹਿ ਰਿਹਾ। ਤੋ ਖੈਰ ਇੱਕ ਵਿਸ਼ਾ ਵੱਖਰਾ ਹੈ, ਮੈਂ ਕੇਵਲ ਐਗਜ਼ਾਮਪਲ ਤੁਹਾਡੇ ਸਾਹਮਣੇ ਲਿਆਂਦੀ ਸੀ। ਜਿਸ ਬੰਦੇ ਨੂੰ gurbani ਦੀ ਕਾਮਨ ਸੈਂਸ ਦਾ ਨਹੀਂ ਪਤਾ, gurbani ਦੀ ਫਿਲਾਸਫੀ ਦਾ ਨਹੀਂ ਪਤਾ, ਉਹ gurbani ਦੇ ਅਰਥ ਨਹੀਂ ਕਰ ਪਾਏਗਾ, ਅਨਰਥ ਕਰੇਗਾ, ਖੁਦ ਵੀ ਕਨਫਿਊਜ਼ ਤੇ ਦੂਜਿਆਂ ਨੂੰ ਵੀ ਕਨਫਿਊਜ਼ ਕਰੇਗਾ। ਹੁਣ ਮੁਸ਼ਕਲ ਇਹ ਹੈ ਕਿ ਪੰਕਤੀ ਚੁੱਕਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ, ਅਰਥ ਕਰਦੇ ਨੇ ਅਸੀਂ ਹਿੰਦੂ ਮਿਥੋਲੋਜੀ ਵਾਲੇ, ਬ੍ਰਾਹਮਣਾਂ ਵਾਲੇ ਅਰਥ ਕਰਦੇ ਨੇ ਜਿਹੜੇ ਉਹਨਾਂ ਨੇ ਸਾਨੂੰ ਪਰੋਸੇ। ਮੈਂ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਇੱਕ ਲਫ਼ਜ਼ ਹੈ ਇੰਗਲਿਸ਼ ਦਾ ਵਿੰਡੋ। ਵਿੰਡੋ ਦਾ ਮਤਲਬ ਹੈ ਖਿੜਕੀ, ਜਿਹੜੀ ਦੀਵਾਰਾਂ ਵਿੱਚ ਲੱਗੀ ਹੁੰਦੀ ਹੈ, ਜਿਹੜੀ ਲੈਪਟਾਪ ਦੇ ਅੰਦਰ, ਕੰਪਿਊਟਰ ਦੇ ਅੰਦਰ, ਡੈਸਕਟਾਪ ਦੇ ਅੰਦਰ, ਉਹ ਵੀ ਵਿੰਡੋ ਹੁੰਦੀ। ਅਗਰ ਉਹ ਵਿੰਡੋ ਹੋ ਜਾਏ ਖਰਾਬ, ਜਿਹੜੀ ਕੰਪਿਊਟਰ ਦੀ ਵਿੰਡੋ ਖਰਾਬ ਹੋ ਜਾਏ, ਤੁਸੀਂ ਕਿਸੇ ਨੂੰ ਇਹ ਗੱਲ ਕਹੋ ਵੀ ਵੇਖ ਇਹਦੇ ਅੰਦਰ ਆ ਸੌਫਟਵੇਅਰ ਡਾਊਨਲੋਡ ਕਰ, ਉਹਦੇ ਨਾਲ ਤੇਰੀ ਵਿੰਡੋ ਖੁੱਲ੍ਹ ਜਾਏਗੀ ਜਾਂ ਵਿੰਡੋ ਸਹੀ ਕੰਮ ਕਰਨਾ ਸ਼ੁਰੂ ਕਰ ਦੇਗੀ।
ਹੁਣ ਵਿੰਡੋ ਕਾਰਾਂ ਦੀ ਵੀ ਹੁੰਦੀ ਏ, ਵਿੰਡੋ ਬੱਸਾਂ ਦੀ ਵੀ ਹੁੰਦੀ ਏ, ਵਿੰਡੋ ਘਰਾਂ ਦੇ ਅੰਦਰ ਦੀਵਾਰਾਂ 'ਚ ਵੀ ਹੁੰਦੀ ਏ, ਵਿੰਡੋ ਕੰਪਿਊਟਰ 'ਚ ਵੀ ਹੁੰਦੀ। ਕਈਆਂ ਥਾਵਾਂ ਤੇ ਹੋਰ ਵੀ ਕਈਆਂ ਥਾਵਾਂ ਤੇ ਵਿੰਡੋ ਲਫ਼ਜ਼ ਯੂਜ਼ ਕੀਤਾ ਜਾਂਦਾ ਹੋਏਗਾ। ਹੁਣ ਤੁਸੀਂ ਕਿਸ ਅਦਾਰੇ ਵਿੱਚ ਖੜ੍ਹੇ ਹੋ ਕੇ ਕਿਸ ਪਰਪਜ਼ ਲਈ ਗੱਲ ਕਰ ਰਹੇ ਹੋ, ਉਹ ਧਿਆਨ ਵਿੱਚ ਰੱਖਣਾ ਬੜਾ ਜ਼ਰੂਰੀ ਹੈ। ਤੁਹਾਡੇ ਨਾਲ ਜਿਹੜਾ ਕਿਸੇ ਦਾ ਸਲਾਹ ਮਸ਼ਵਰਾ ਚੱਲ ਰਿਹਾ ਨਾ, ਉਹ ਕੰਪਿਊਟਰ ਦੇ ਰਿਲੇਟਿਡ ਚੱਲ ਰਿਹਾ, ਲੈਪਟਾਪ ਦੇ ਰਿਲੇਟਿਡ ਚੱਲ ਰਿਹਾ। ਹੁਣ ਤੁਸੀਂ ਦੱਸ ਰਹੇ ਹੋ ਵੀ ਫਲਾਣਾ ਫਲਾਣਾ ਸੌਫਟਵੇਅਰ ਡਾਊਨਲੋਡ ਕਰ ਤੇ ਤੇਰੀ ਵਿੰਡੋ ਕੰਮ ਕਰਨਾ ਸਹੀ ਸ਼ੁਰੂ ਕਰ ਦੇਗੀ। ਹੁਣ ਜੇ ਕੋਈ ਤੀਸਰਾ ਬੰਦਾ, ਤਰਾਕਲ ਬੰਦਾ ਕੋਲ ਖਲੋ ਕੇ ਸੁਣਨ ਵਾਲਾ, ਉਹ ਇਹ ਗੱਲ ਸੁਣੇ ਤੇ ਉਹ ਜਾ ਕੇ ਦੀਵਾਰ ਵਾਲੀ ਵਿੰਡੋ ਨੂੰ ਖੋਲ੍ਹਣਾ ਸ਼ੁਰੂ ਕਰ ਦੇਵੇ, ਉਹ ਵਿੰਡੋ ਵੀ ਸਹੀ ਕੰਮ ਨਾ ਕਰਦੀ ਹੋਵੇ ਤੇ ਉਹ ਕਹੇ ਜੀ ਤੂੰ ਕਹਿੰਦਾ ਸੀ ਆ ਸੌਫਟਵੇਅਰ ਡਾਊਨਲੋਡ ਕਰ, ਵਿੰਡੋ ਸਹੀ ਖੁੱਲ੍ਹੇਗੀ, ਕੰਮ ਕਰੇਗੀ, ਪਰ ਮੈਂ ਖੋਲ੍ਹ ਕੇ ਵੇਖਿਆ ਵਿੰਡੋ ਦੇ ਕਬਜ਼ੇ ਤੇ ਅਜੇ ਵੀ ਚੀਂ ਚੀਂ ਕਰਦੇ ਨੇ, ਵਿੰਡੋ ਤੇ ਅਜੇ ਵੀ ਸਹੀ ਢੰਗ ਦੇ ਨਾਲ ਬੰਦ ਨਹੀਂ ਹੋ ਰਹੀ। ਕਹਿਣਾ ਪਏਗਾ ਭਾਈ ਮੈਂ ਉਸ ਵਿੰਡੋ ਦੀ ਗੱਲ ਨਹੀਂ ਕਰ ਰਿਹਾ, ਮੈਂ ਇਸ ਵਿੰਡੋ ਦੀ ਗੱਲ ਕਰਦਾ ਜਿਹੜੀ ਲੈਪਟਾਪ ਜਾਂ ਡੈਸਕਟਾਪ ਦੇ ਅੰਦਰ ਹੈ। ਐਵੇਂ ਦੇ ਮਿਲਦੇ ਜੁਲਦੇ ਲਫ਼ਜ਼ ਬਹੁਤ ਥਾਵਾਂ ਦੇ ਉੱਤੇ ਸਾਨੂੰ ਮਿਲ ਜਾਂਦੇ ਨੇ, ਜਿਨ੍ਹਾਂ ਦਾ ਇੱਕ ਥਾਂ ਤੇ ਅਰਥ ਹੋਰ ਨਿਕਲਦਾ ਹੈ ਤੇ ਦੂਜੇ ਥਾਂ ਤੇ ਅਰਥ ਹੋਰ ਨਿਕਲਦਾ ਹੈ। ਹੁਣ ਸਾਡੀ ਪ੍ਰੋਬਲਮ ਕੀ ਹੈ, ਅਸੀਂ ਵਿੰਡੋ ਲਫ਼ਜ਼ ਚੁੱਕ ਤੇ ਰਹੇ ਹਾਂ ਕੰਪਿਊਟਰ ਵਾਲਾ, ਤੇ ਵਿੰਡੋ ਮਗਜ਼ਮਾਰੀ ਕਿਹਦੇ ਨਾਲ ਕਰ ਰਹੇ ਹਾਂ? ਜਿਹੜੀ ਦੀਵਾਰ ਵਿੱਚ ਵਿੰਡੋ ਹੈ, ਜਿਹੜੀ ਕਾਰ ਵਾਲੀ ਵਿੰਡੋ ਹੈ, ਮਗਜ਼ਮਾਰੀ ਉਹਦੇ ਨਾਲ ਕਰ ਰਹੇ ਹਾਂ। ਇਹ ਮੈਂ ਉਦਾਹਰਨ ਬਣਾ ਰਿਹਾ ਸਾਂ। ਅਸੀਂ ਪੰਕਤੀ ਲੈ ਰਹੇ ਹਾਂ gurbani ਦੀ ਤੇ ਅਰਥ ਅਸੀਂ ਕਰ ਰਹੇ ਹਾਂ, ਕੰਮ ਅਸੀਂ ਕਰ ਰਹੇ ਹਾਂ ਉਹਦੇ ਤੇ ਜਿਹੜੇ ਹਿੰਦੂ ਮਿਥੋਲੋਜੀ ਨੇ ਸਾਡੀ ਝੋਲੀ ਵਿੱਚ ਪਾਏ, ਜਿਹੜੇ ਬ੍ਰਾਹਮਣਾਂ ਨੇ ਸਾਡੀ ਝੋਲੀ ਵਿੱਚ ਪਾਏ, ਵੇਦਾਂ ਨੇ ਸਾਡੀ ਝੋਲੀ ਵਿੱਚ ਪਾਏ। ਇਹਦਾ ਮਤਲਬ ਤੁਹਾਨੂੰ ਅਜੇ gurbani ਪੜ੍ਹਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। gurbani ਦੀ ਪ੍ਰੋਪਰ ਸਮਝ ਨਹੀਂ ਆਈ, ਕਾਮਨ ਸੈਂਸ ਪਕੜ ਵਿੱਚ ਨਹੀਂ ਆਈ। ਔਰ ਇਹ ਜਿਹੜਾ ਸਤਿਆਨਾਸ਼ ਕੀਤਾ ਹੈ ਨਾ, ਇਹ ਸਤਿਆਨਾਸ਼ ਜਾਂ ਤੇ ਕਚਰੋੜ ਪ੍ਰਚਾਰਕਾਂ ਨੇ, ਦੁਬਾਰਾ ਗੱਲ ਨੂੰ ਦੁਹਰਾ ਰਿਹਾ, ਜਿਨ੍ਹਾਂ ਨੂੰ gurbani ਦੀ ਸਮਝ ਨਹੀਂ ਹੈ, ਕਾਮਨ ਸੈਂਸ ਫਿਲਾਸਫੀ ਦਾ ਪਤਾ ਨਹੀਂ ਹੈ, ਇਹ ਸਤਿਆਨਾਸ਼ ਉਹਨਾਂ ਕਚਰੋੜ ਪ੍ਰਚਾਰਕਾਂ ਨੇ ਕੀਤਾ ਹੈ ਤੇ ਜਾਂ ਕੁਛ ਨਾਮਵਰ ਪ੍ਰਚਾਰਕ ਜਿਹੜੇ ਜਾਣ ਬੁੱਝ ਕੇ ਇੱਦਾਂ ਕਰਦੇ ਨੇ, ਤੇ ਜਾਂ ਫਿਰ ਪਖੰਡੀ ਸਾਧ ਬਾਬਿਆਂ ਨੇ ਕੀਤਾ। ਕਿਉਂਕਿ ਜੋ ਉਹ ਲੈ ਕੇ ਚੱਲ ਰਹੇ ਨੇ, ਜਿਵੇਂ ਲੋਕਾਂ ਨੂੰ ਚਲਾ ਰਹੇ ਨੇ, ਜਿਵੇਂ ਧਰਮ ਦੀ ਰੂਪ ਰੇਖਾ ਉਹ ਲੀਕ ਰਹੇ ਨੇ, ਲੋਕਾਂ ਨੂੰ ਦੱਸ ਰਹੇ ਨੇ, ਉਹ ਤੇ ਦੱਸ ਰਹੇ ਨੇ ਬ੍ਰਾਹਮਣਵਾਦ ਵਾਲੀ ਤੇ ਪੰਕਤੀਆਂ ਦੇ ਰਹੇ ਨੇ gurbani ਵਾਲੀਆਂ। ਹੁਣ ਲੋਕ ਕਨਫਿਊਜ਼ ਨਾ ਹੋਣ ਤੇ ਕਿਉਂ ਨਾ ਹੋਣ। ਇਹੀ ਕਾਰਨ ਹੈ ਕੌਮ ਦੇ ਅੰਦਰ ਜਿਹੜੀ ਕਨਫਿਊਜ਼ਨ ਦਿਨ ਪਰ ਰਾਤ ਲਗਾਤਾਰ ਵੱਧਦੀ ਜਾ ਰਹੀ ਹੈ ਨਾ, ਉਹਦਾ ਇਹੀ ਕਾਰਨ ਹੈ। ਹੁਣ ਇੱਕ ਲਫ਼ਜ਼ ਮੈਂ ਹੋਰ ਤੁਹਾਡੇ ਸਾਹਮਣੇ ਬੋਲ ਦੇਣਾ ਉਦਾਹਰਨ ਵਜੋਂ, ਡੋਰ। ਡੋਰ ਵੀ ਇੰਗਲਿਸ਼ ਦਾ ਲਫ਼ਜ਼ ਹੈ। ਡੋਰ ਦਰਵਾਜ਼ੇ ਨੂੰ ਕਹਿੰਦੇ ਆ। ਹੁਣ ਡੋਰ ਕਾਰ ਵਾਸਤੇ ਵੀ ਵਰਤਿਆ ਜਾ ਸਕਦਾ ਹੈ, ਕਾਰ ਦਾ ਡੋਰ ਬੰਦ ਕਰ। ਪਲੇਨ ਦਾ ਵੀ ਡੋਰ ਹੁੰਦਾ ਹੈ, ਟਰੱਕਾਂ ਦਾ ਵੀ ਡੋਰ ਹੁੰਦਾ ਹੈ, ਟਰੇਲਿਆਂ ਦਾ ਵੀ ਡੋਰ ਹੁੰਦਾ ਹੈ ਤੇ ਘਰਾਂ ਦਾ ਵੀ ਡੋਰ ਹੁੰਦਾ ਹੈ। ਹੁਣ ਮਸਲਾ ਇਹ ਹੈ ਕਿ ਕਿਸ ਡੋਰ ਦੇ ਰਿਲੇਟਿਡ ਤੁਸੀਂ ਗੱਲਬਾਤ ਕਰ ਰਹੇ ਹੋ, ਕਿਸ ਡੋਰ ਦੇ ਬਾਰੇ ਸਮਝ ਸਮਝਾ ਰਹੇ ਹੋ, ਇਹ ਤੇ ਪਤਾ ਹੋਣਾ ਚਾਹੀਦਾ ਨਾ। ਅਸੀਂ ਘਰ ਦੇ ਅੰਦਰ ਖਲੋ ਕੇ, ਘਰ ਦੀ ਡੋਰ ਦੇ ਸਾਹਮਣੇ ਖਲੋ ਕੇ, ਘਰ ਦੀ ਡੋਰ ਦਾ ਕੁਛ ਗੜਬੜ ਵੇਖ ਕੇ ਗੱਲ ਕਰ ਰਹੇ ਹਾਂ ਤੇ ਦੂਜਾ ਬੰਦਾ ਕਵੇ ਜੀ ਵੇਖੋ ਜੀ, ਮੈਂ ਤੇ ਟਰੱਕ ਦਾ ਡੋਰ ਖੋਲ੍ਹ ਕੇ ਬੰਦ ਕਰਕੇ ਵੇਖਿਆ, ਉਹ ਤੇ ਬੰਦ ਹੋਇਆ ਨਹੀਂ। ਕਹਿਣਾ ਪਏਗਾ ਗੱਲ ਟਰੱਕ ਦੇ ਡੋਰ ਦੀ ਨਹੀਂ, ਗੱਲ ਘਰ ਦੇ ਡੋਰ ਦੀ। ਤੋ ਖੈਰ, ਇਸ ਤੋਂ ਅੱਗੇ ਚੱਲਣਾ ਹੈ। ਜੋ ਮੈਂ ਗੱਲ ਕਰ ਰਿਹਾ ਸਾਂ ਵੀ gurbani ਦੇ ਅਰਥਾਂ ਤੋਂ ਅਨਰਥ ਕਿਵੇਂ ਹੋ ਰਹੇ ਨੇ। ਹੁਣ ਜਿਹੜੇ ਪੂਰਬਲੇ ਕਰਮਾਂ ਦਾ ਸੰਬੰਧ ਹੈ, ਅਸੀਂ ਪੰਕਤੀ ਚੁੱਕ ਲੈਂਦੇ ਹਾਂ gurbani ਦੀ। ਵੇਖੋ ਜੀ, gurbani ਵਿੱਚ ਵੀ ਆਇਆ, ਪੂਰਬਲੇ ਕਰਮ ਅੰਕੁਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ। ਵੀ ਪੂਰਬਲੇ ਕਰਮ ਮਤਲਬ ਜਨਮਾਂ ਜਨਮਾਂਤਰਾਂ ਦੇ ਕਰਮ। ਪੰਕਤੀ ਚੁੱਕ ਲਈ gurbani ਦੀ ਤੇ ਅਰਥ ਅਸੀਂ ਕਰ ਲਏ ਵੇਦਾਂ ਸ਼ਾਸਤਰਾਂ ਵਾਲੇ। ਕਿਵੇਂ ਸਹੀ ਨਿਭਣਗੇ? gurbani ਲੇਟੈਸਟ ਸਾਡੇ ਕੋਲ ਹੈ, ਅਖੀਰਲਾ ਗਿਆਨ ਸਾਡੇ ਵਾਸਤੇ ਸਾਡੇ ਕੋਲ ਹੈ, ਤੇ gurbani ਦੇ ਮੁਤਾਬਕ ਹੀ ਅਰਥ ਕਰੋਗੇ ਨਾ। ਦੂਜੀ ਗੱਲ, ਜਨਮ ਤੇ ਮਰਨ ਬਾਰੇ, ਬਹੁਤ ਜਨਮ ਵਿਸਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਜਨਮ ਤੇ ਮਰਨ ਦੇ ਬਾਰੇ ਪੰਕਤੀ ਚੁੱਕ ਲੈਂਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਅਰਥ ਅਸੀਂ ਕਰ ਲੈਂਦੇ ਹਾਂ, ਵੇਖੋ ਜੀ ਆਹ ਅਰਥ ਇਹਦੇ ਬਣਦੇ ਨੇ ਵੀ ਕਈ ਜੂਨਾਂ ਜਨਮਾਂ ਤੋਂ ਅਸੀਂ ਵਿਛੜੇ ਹਾਂ। ਅੱਛਾ, ਫਿਰ ਜੇ ਕੋਈ ਕਵੇ ਵੀ ਇਹ ਅਰਥ ਨਹੀਂ ਬਣਦੇ, ਵੇਖੋ ਜੀ ਜੱਦੀ ਸੁਣਦੇ ਆ ਰਹੇ ਹਾਂ, ਦਾਦੇ ਪੜਦਾਦੇ ਤੋਂ ਸੁਣਦੇ ਆ ਰਹੇ ਹਾਂ, ਤੁਸੀਂ ਅੱਜ ਨਵੇਂ ਗਿਆਨੀ ਪ੍ਰਗਟ ਹੋ ਗਏ, ਤੁਹਾਡੇ ਕੋਲੋਂ ਨਵਾਂ ਗਿਆਨ ਸੁਣ ਲਿਆ। ਭਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਕਾਮਨ ਸੈਂਸ ਅੰਦਰ ਰੱਖ ਕੇ ਅਰਥ ਕਰੋ, ਆਪਣੇ ਆਪ ਹੀ ਸਹੀ ਅਰਥ ਹੋ ਜਾਣਗੇ। ਨੰਬਰ 3, ਅਸੀਂ ਪਾਪ ਪੁੰਨ ਬਾਰੇ ਜਦੋਂ ਅਰਥ ਕਰਨੇ ਆ ਤਾਂ ਪੰਕਤੀ gurbani ਦੀ, ਅਰਥ ਵੇਦਾਂ ਵਾਲੇ। ਮਾਸ ਖਾਣਾ ਜਾਂ ਨਾ ਖਾਣਾ ਬਾਰੇ, ਦਇਆ ਕਰਨੀ ਨਾ ਕਰਨੀ ਬਾਰੇ ਜਦੋਂ ਅਸੀਂ ਅਰਥ ਕਰਦੇ ਹਾਂ ਪੰਕਤੀ gurbani ਦੀ ਤੇ ਅਰਥ ਅਸੀਂ ਕਰਨੇ ਆ ਹਿੰਦੂਆਂ ਵਾਲੇ। ਅਸੀਂ ਅਰਥ ਉਹ ਕਰਨੇ ਆ ਜਿਹੜੇ ਵੇਦਾਂ ਸ਼ਾਸਤਰਾਂ ਵਾਲੇ ਨੇ। ਨਰਕ ਸਵਰਗ ਹੋਇਆ, ਜਨਮ ਮਰਨ ਹੋਇਆ, ਦਇਆ ਹੋਈ, ਸੰਤੋਖ ਹੋਇਆ, ਸਾਰੇ ਅਰਥ ਉਹ ਕਰਨੇ ਆ, ਪਰ ਪੰਕਤੀ ਜਿਹੜੀ ਲੈਂਦੇ ਉਹ gurbani ਦੀ ਲੈਂਦੇ। ਚਲੋ ਮੈਂ ਇੱਕ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖ ਦਿੰਦਾ।
gurbani ਦੇ ਅੰਦਰ ਥਾਂ ਥਾਂ ਤੇ ਰੱਬ ਰਹਿੰਦਾ ਕਿੱਥੇ ਹੈ ਜ਼ਿਕਰ ਆਇਆ ਕਿ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਨਾ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨੇਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਵਾਰ-ਵਾਰ ਹਜ਼ਾਰਾਂ ਪੰਕਤੀਆਂ ਵਿੱਚ ਜ਼ਿਕਰ ਆਇਆ ਕਿ ਰੱਬ ਤੇਰੇ ਨਾਲ ਹੈ, ਤੇਰੇ ਅੰਦਰ ਹੈ, ਇੱਕ ਇੱਕ ਸੈੱਲ ਦੇ ਅੰਦਰ ਰੋਮ ਰੋਮ ਵਿੱਚ ਸਮਾਇਆ। ਅਸੀਂ ਅਰਥ ਚੁੱਕ ਲੈਂਦੇ ਹਾਂ ਰੱਬ ਬਾਰੇ, ਨਾ gurbani ਚੁੱਕ ਲੈਂਦੇ ਹਾਂ ਰੱਬ ਬਾਰੇ ਗੁਰੂ ਗ੍ਰੰਥ ਸਾਹਿਬ ਦੀ। ਅਰਥ ਅਸੀਂ ਕਰਨੇ ਆ, ਵੇਖੋ ਜੀ ਉੱਤੇ ਬੈਠਾ, ਸੱਤਵੇਂ ਅਸਮਾਨ 'ਚ ਬੈਠਾ, ਕਿਸੇ ਨੇ 14ਵੇਂ 'ਚ ਬਹਾਇਆ, ਕਿਸੇ ਨੇ ਉੱਤੇ ਬਹਾਇਆ, ਪਹਿਲਾਂ ਫਲਾਣੀ ਪੁਰੀ, ਫਿਰ ਦੂਜੀ ਪੁਰੀ, ਫਿਰ ਤੀਜੀ ਪੁਰੀ, ਫਿਰ ਆਖੇ ਅੱਗੇ ਰੱਬ ਬਹਿੰਦਾ। ਅਸੀਂ ਅਰਥ ਚੁੱਕ ਲੈਂਦੇ ਹਾਂ ਵੇਦਾਂ ਵਾਲੇ ਔਰ ਪੰਕਤੀ ਚੁੱਕ ਲੈਂਦੇ ਹਾਂ gurbani ਵਾਲੇ। ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਪੰਕਤੀ ਕਿਹੜੀ ਵਰਤੀ ਬਾਣੀ ਦੀ, ਤੇ ਅਰਥ ਕਿਹੜੇ ਕਰ ਲਏ ਜੀ, ਧਰਮਰਾਜ ਉੱਤੇ ਬੈਠਾ ਕੇ। ਲੋਕਾਂ ਨੇ ਉਹਦਾ ਨਕਸ਼ਾ ਵੀ ਬਣਾ ਦਿੱਤਾ, ਪੱਗ ਬੱਧੀ, ਇਦਾਂ ਦਾ ਇਦਾਂ ਦਾ। ਆ ਪਿੱਛੇ ਜੇ ਇੱਕ ਬੀਬੀ ਆਖੇ ਮੈਂ ਨਾ ਮਰ ਕੇ ਤੇ ਦੁਬਾਰਾ ਜਿੰਦੀ ਹੋਈ ਹਾਂ, ਧਰਮਰਾਜ ਕੋਲੋਂ ਆਈ ਹਾਂ। ਤੇ ਉਹਨੂੰ ਪੁੱਛਿਆ ਗਿਆ ਵੀ ਧਰਮਰਾਜ ਦਾ ਮੂੰਹ ਮੁਹਾਂਦਰਾ ਕਿਵੇਂ ਦਾ, ਨਕਸ਼ ਨੈਣ ਕਿਵੇਂ ਦੇ ਨੇ। ਜੋ ਪਖੰਡੀ ਸਾਧਾਂ ਦੇ ਹੁੰਦੇ ਨੇ ਨਾ, ਉਹ ਵੀ ਪਖੰਡੀ ਸਾਧੇ ਦੀ ਕਿਸੇ ਦੀ ਚੇਲੀ ਹੋਏਗੀ। ਉਹ ਸਾਰੇ ਨਕਸ਼ ਉਹਨੇ ਉਲੀਕ ਦਿੱਤੇ, ਕਹਿ ਦਿੱਤਾ ਇਦਾਂ ਚਿੱਟੇ ਕੱਪੜੇ ਸੀ, ਚਿੱਟਾ ਦਮਾਲਾ ਸੀ, ਪੱਗ ਸੀ, ਮਾਲਾ ਸੀ, ਆਹ ਸੀ, ਫਲਾਣ ਸੀ, ਢੀਂਗ ਸੀ, ਇਦਾਂ। ਮਤਲਬ ਅਰਥ ਅਸੀਂ ਕਰਨੇ ਆ ਉਹ ਜਿਹੜੇ gurbani ਨੇ ਵਰਜਿਤ ਕੀਤੇ ਨੇ, ਤੇ ਪੰਕਤੀ ਚੁੱਕਣੇ ਅਸੀਂ gurbani ਦੀ। ਰੱਬ ਰਹਿੰਦਾ ਕਿੱਥੇ ਉਹਦੇ ਬਾਰੇ ਵੀ ਇੱਕ ਨਹੀਂ ਹਜ਼ਾਰਾਂ ਟੌਪਿਕ gurbani ਵਿੱਚ ਇਦਾਂ ਦੇ ਨੇ ਜਿਹਦੇ ਅਸੀਂ ਬਾਣੀ ਨੂੰ ਵਰਤ ਕੇ ਤੇ ਅਰਥ ਬਾਣੀ ਦੇ ਮੁਤਾਬਕ ਨਹੀਂ ਕਰ ਰਹੇ। ਸਰੋਵਰ ਹੋਏ, ਬੌਲੀਆਂ ਹੋਈਆਂ, ਇਸ਼ਨਾਨ ਕਰਨਾ ਹੋਇਆ, ਅਸੀਂ ਅਰਥ ਚੁੱਕਣੇ ਆ, ਵੇਖੋ ਜੀ ਜੇ ਗੰਗਾ ਦਾ ਪਾਣੀ ਪਵਿੱਤਰ ਹੈ ਤੇ ਸਾਡੇ ਸਰੋਵਰ ਦਾ ਕਿਉਂ ਨਹੀਂ, ਸਾਡੀ ਬੌਲੀ ਦਾ ਕਿਉਂ ਨਹੀਂ? ਇੱਥੇ ਨਹਾਓ 84 ਕੱਟੀ ਜਾਂਦੀ, ਇੱਥੇ ਨਹਾਓ ਤੇ ਰੋਗ ਕੱਟੇ ਜਾਂਦੇ ਨੇ, ਹਾਲਾਂ ਕੱਟੇ ਕਿਸੇ ਦੇ ਨਹੀਂ ਜਾਂਦੇ। ਖੈਰ ਅਸੀਂ ਅਰਥ ਇਹ ਕਰਨੇ ਆ, ਪੰਕਤੀ ਬੋਲਦੇ ਨੇ ਵੇਖੋ ਜੀ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਪਰ ਰਾਮਦਾਸ ਲਿਖਿਆ ਕਿਵੇਂ ਹੈ, ਸੱਸਾ ਮੁਕਤਾ ਹੈ, ਰਾਮ ਦੇ ਦਾਸ, ਤੇ ਦਾਸ ਕੌਣ ਹੈ? ਸੰਗਤ। ਦਾਸ ਕੌਣ ਹੈ? ਬਹੁਤੇ ਸੇਵਕ। ਪੰਕਤੀ ਚੁੱਕ ਲਈ gurbani ਦੀ ਤੇ ਜ਼ਿਕਰ ਕਰ ਦਿੱਤਾ ਸੀ ਸਰੋਵਰਾਂ ਦਾ, ਬੌਲੀਆਂ ਦਾ, ਨਦੀਆਂ ਦਾ, ਝਰਨਿਆਂ ਦਾ, ਝੀਲਾਂ ਦਾ। ਤੋ ਜੇ ਇਸ ਤਰ੍ਹਾਂ ਅਰਥ ਕਰੋਗੇ ਕਦੇ ਵੀ ਤੁਹਾਡੇ ਅਰਥ ਸਹੀ ਨਹੀਂ ਹੋ ਪਾਉਣਗੇ, ਨਾ ਕਰ ਪਾਓਗੇ। ਤਾਂ ਜ਼ਿੰਦਗੀ ਤੁਸੀਂ ਆਪ ਵੀ ਕਨਫਿਊਜ਼ ਰਹੋਗੇ, ਸੁਣਨ ਵਾਲਿਆਂ ਨੂੰ ਵੀ ਕਨਫਿਊਜ਼ ਕਰਦੇ ਰਹੋਗੇ। ਮੇਰੀ ਪ੍ਰਚਾਰਕਾਂ ਨੂੰ ਰਿਕੁਐਸਟ ਹੈ, ਹੱਥ ਜੋੜ ਬਿਨੇ gurbani ਦੀ ਕਾਮਨ ਸੈਂਸ ਕਮ ਸੇ ਕਮ ਤੁਹਾਨੂੰ ਤੇ ਪਤਾ ਹੋਣੀ ਚਾਹੀਦੀ ਹੈ ਨਾ। ਚਲੋ ਜਿਹੜਾ ਪਖੰਡੀ ਸਾਧ ਲਾਣਾ ਇਹਨਾਂ ਨੂੰ ਤੇ ਬਾਣੀ ਦੀ ਅਰਥ ਨਹੀਂ ਆਉਂਦੇ, ਇਹਨਾਂ ਨੇ ਤੇ ਕਰਨੇ ਹੀ ਉਹ ਨੇ ਜਿਹੜੇ ਅਨਰਥ ਨੇ, ਇਹਨਾਂ ਨੇ ਕਰਨੇ ਹੀ ਉਹ ਨੇ ਜਿਹੜੇ gurbani ਤੋਂ ਦੂਰ ਕਰਨ ਵਾਲੇ ਨੇ, gurbani ਦੇ ਨਾਲ ਜੋੜਨ ਵਾਲੇ ਨਹੀਂ। ਕਿਹੜਾ ਪਖੰਡ ਹੈ ਜਿਹੜਾ ਪਖੰਡੀ ਸਾਧਾਂ ਨੇ ਲੋਕਾਂ ਦੀ ਝੋਲੀ ਵਿੱਚ ਨਹੀਂ ਪਾਇਆ, ਨਹੀਂ ਪਰੋਸਿਆ? ਪਰ ਪ੍ਰਚਾਰਕੋ ਤੁਸੀਂ ਤੇ ਸਿਆਣੇ ਬਣੋ, ਤੁਸੀਂ ਵੀ ਅਰਥ ਦੇ ਅਨਰਥ ਹੀ ਕਰੀ ਜਾ ਰਹੇ ਹੋ।
ਤੋ ਖੈਰ, gurbani ਦੀ ਕਾਮਨ ਸੈਂਸ, gurbani ਦੀ ਫਿਲਾਸਫੀ ਨੂੰ ਸਮਝ ਕੇ ਸਹੀ ਅਰਥ ਕੀਤੇ ਜਾ ਸਕਦੇ ਨੇ, ਵਰਨਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।